ਲਓ ਜੀ, ਅਸੀਂ ਚੱਲੇ ਸੀਗੇ ਬਿਦਰ ਨੂੰ ਤੇ ਸਾਡੇ ਪੰਜਾਬੀ ਵੀਰਾਂ ਦੀ ਮਸ਼ੀਨ PB 11 number ਆ ਤੇ ਅਸੀਂ ਲੱਗ ਗਏ ਖੜ੍ਹਨ। ਤੇ ਇਹ ਕੀ ਕਟਾਈ ਕਰ ਰਹੇ ਆ ਜੀ, ਆਪਾਂ ਕਰਦੇ ਆ ਗੱਲਬਾਤ ਬਾਈ ਹੁਣਾਂ ਨਾਲ। ਆਜੋ। ਕੀ ਹਾਲ ਆ ਜੀ? ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ।
ਇਹ ਕਿਹੜੀ ਫਸਲ ਦੀ ਕਟਾਈ ਕਰ ਰਹੇ ਹੋ?
ਇਹਨੂੰ ਤਿਉਰ ਕਹਿੰਦੇ ਨੇ ਜੀ ਉਰੇ ਤਾਂ।
ਠੀਕ ਆ।
ਹਾਂ, ਆਪਣੇ ਹਰਹਰ ਬੋਲਦੇ ਨੇ।
ਆਪਣੇ ਹਰਹਰ ਬੋਲਦੇ ਆ, ਹਨਾ?
ਹਾਂ ਜੀ, ਉਰੇ ਤਿਉਰ ਕਹਿੰਦੇ ਨੇ।
ਠੀਕ ਆ, ਠੀਕ ਆ। ਇਹਦਾ ਕੀ ਰੇਟ ਰੂਟ ਚੱਲਦਾ ਵਾ ਇੱਥੇ?
ਉਰੇ ਦਾ 1300 ਕਹਿ ਰਹੇ ਸੀ ਨਾ ਜੀ, ਕਿੱਲੇ ਦਾ।
ਵਿੱਘੇ ਦਾ ਕਿ? ਕਿੱਲੇ ਦਾ? ਹਾਂ। ਕਿੱਲੇ ਦਾ ਚੱਲਦਾ ਹਿਸਾਬ ਤਾਂ ਇੱਥੇ।
ਹਾਂ, 1300, 1400, 1200, ਹੁਣ ਤਾਂ ਘੱਟ ਕਹਿੰਦੇ ਫਸਲ, ਮੀਂਹ ਆ ਗਿਆ ਐਤਕੀਂ।
ਫਸਲ ਖਰਾਬ ਹੋ ਗਈ?
ਬਾਹਲਾ ਜ਼ਿਆਦਾ ਮੀਂਹ ਹੋਰ। ਆਹ ਦੇਖੋ ਜੀ ਪਾਣੀ ਖੜਾ ਇੱਧਰ, ਸਾਰੀ ਫੇਰ ਕੇ ਲੈ ਗਿਆ।
ਪਾਣੀ।
ਇਹ ਕਿਹੜਾ ਏਰੀਆ ਤੁਹਾਡਾ?
ਪਟਿਆਲਾ ਜੀ।
ਪਟਿਆਲਾ?
ਹਾਂ ਜੀ।
PB 11 ਹੈ ਨਾ, ਕੰਬਾਈਨ ਵੀ ਪਟਿਆਲੇ ਦੀ ਹੈ ਨਾ?
ਹਾਂ ਜੀ, ਹਾਂ, PB। ਨਾਭੇ ਦੀ।
ਗਾਂਹ ਤੋਂ ਆਇਆ ਕਹਿੰਦਾ।
ਅੱਛਾ, ਤੁਸੀਂ ਕੰਬਾਈਨ ਫਿਰ ਇੱਥੇ ਹੀ ਛੱਡ ਦਿੰਦੇ ਆ ਕਿ ਕਿਵੇਂ?
ਜਾਣ ਪਹਿਚਾਣ ਦੇ ਲੋਕ ਰਹਿੰਦੇ ਨੇ ਜੀ।
ਇੱਥੇ ਹੀ ਛੱਡ ਦਿੰਦੇ ਆ?
ਹਾਂ ਜੀ।
ਠੀਕ ਆ, ਜਦੋਂ ਸੀਜ਼ਨ ਹੁੰਦਾ ਉਦੋਂ ਆ ਜਾਂਦੇ ਹਨਾ?
ਹਾਂ ਜੀ, ਹਾਂ। 9 ਮਹੀਨੇ ਚੱਲਦੀਆਂ ਨੇ ਮਸ਼ੀਨਾਂ ਇਹ, ਆਪਣੇ ਹੀਰਾ ਏਜੰਸੀ ਵਾਲਿਆਂ ਦੀਆਂ ਨੇ।
ਹਾਂ ਹਾਂ, ਮੈਨੂੰ ਪਤਾ ਹੀਰਾ।
9 ਮਹੀਨੇ।
ਅੱਛਾ, ਉਹਨਾਂ ਦੀ ਹੋਈ ਇਹ?
ਹਾਂ ਜੀ, ਹਾਂ।
ਮਸ਼ੀਨਾਂ ਉਹਨਾਂ ਦੀਆਂ ਇੱਥੇ ਛੱਡੀਆਂ ਹੋਈਆਂ ਹੈ?
ਹਾਂ ਜੀ।
ਹੀਰਾ ਵਾਲਿਆਂ ਦੀਆਂ?
ਹਾਂ ਜੀ।
ਪਟਿਆਲਾ।
9 ਮਹੀਨੇ ਚਲਾ ਲੈਂਦੇ ਇੱਧਰ ਇਹ।
ਹਾਂ ਜੀ, 9 ਮਹੀਨੇ ਬੰਦੇ ਬਦਲਦੇ ਰਹਿੰਦੇ ਨੇ, ਤਿੰਨ ਮਹੀਨੇ ਲਾਏ ਨੇ, ਫੇਰ ਹੋਰ ਆਏ ਨੇ।
ਠੀਕ ਹੈ। ਜਿਵੇਂ ਚੱਲਦੀ ਇਹ ਯਾਰ ਇੱਧਰ ਗਾਂਹ ਗੂੰਹ ਅੱਗੇ ਪਿੱਛੇ।
ਤੁਸੀਂ ਇੱਥੇ ਦੋ ਡਰਾਈਵਰ ਆ ਕਿ ਇੱਕ?
ਡਰਾਈਵਰ ਆ ਜੀ, ਤਿੰਨ ਬੰਦੇ ਆ ਜੀ।
ਤਿੰਨ ਬੰਦੇ। ਠੀਕ ਆ। ਕੀ ਹਿਸਾਬ ਕਿਤਾਬ ਹੁੰਦਾ ਤੁਹਾਡਾ?
ਸਾਡਾ ਜੀ ਤਨਖਾਹ ਦੇ ਹਿਸਾਬ ਨਾਲ ਆ, ਕਿੱਲੇ ਦਾ।
ਮਹੀਨੇ ਦੀ ਹੈ ਕਿ ਕਿੱਲੇ ਦਾ?
ਕਿੱਲੇ ਦਾ, ਏਕੜ ਦੇ ਹਿਸਾਬ ਨਾਲ।
ਏਕੜ ਦੇ ਹਿਸਾਬ ਨਾਲ ਜਿੰਨਾ ਵੱਢੋਗੇ ਉਸ ਹਿਸਾਬ ਨਾਲ ਤੁਹਾਨੂੰ ਮਿਲਦਾ ਨਾ। ਤੇ ਜਿਵੇਂ ਕਿਸੇ ਦਿਨ ਕੰਮ ਨਾ ਮਿਲਿਆ, ਫਿਰ ਉਹ ਦਿਹਾੜੀ ਤੁਹਾਡੇ ਪੱਲੇ ਪੈਂਦੀ ਹੈ?
ਨਹੀਂ, ਜਿਵੇਂ ਉਹ ਕਮਿਸ਼ਨ ਬਣਦਾ ਕਿੱਲੇ ਦਾ, ਆਪਣਾ ਕਮਿਸ਼ਨ ਬਣਦਾ।
ਨਹੀਂ, ਕਿਸੇ ਦਾ ਕਮਿਸ਼ਨ ਤਾਂ ਬਣ ਗਿਆ ਜਿਵੇਂ
ਆਪਣੇ ਤਨਖਾਹ ਤੇ ਨਹੀਂ ਮਿਲਦੀ ਆ, ਆਪਾਂ 3 ਮਹੀਨੇ ਦਾ ਖਰਚਾ ਹੈ।
ਕਮਿਸ਼ਨ ਆ।
ਦੇਖ ਰਹੇ ਹਿਸਾਬ।
ਚਲੋ, ਆ ਬਾਬਾ ਦੇਖੀਏ, ਆ ਜਾ। ਲਓ ਜੀ, ਹੀਰਾ ਕੰਪਨੀ ਵਾਲਿਆਂ ਦੀ ਕੰਬਾਈਨ ਆ ਤੇ ਉਹਨਾਂ ਦਾ ਹੀ ਪੰਜਾਬੀ ਭਰਾ ਨੇ ਹਾਰਨ ਮਾਰ ਕੇ ਹੱਥ ਚੱਕਿਆ। ਆਉਂਦੀ ਆ ਘਲੇਟੇ ਪਾਈ। ਦੂਜੀ ਵਾਢ ਧਰ ਲਈ ਜੀ ਵਿਚਾਲ ਦੀ। ਉਧਰ ਕਰਨਾਟਕਾ ਵੱਲ?
ਹਾਂ, ਅੱਗੇ ਤੋਂ ਆਇਆ ਜੀ, 3-4 ਕਿਲੋਮੀਟਰ ਅੱਗੇ ਤੋਂ ਆਇਆ ਜੀ।
ਅੱਛਾ, ਅੱਛਾ, ਗੁਰਪ੍ਰੀਤ, ਗੁਰਪ੍ਰੀਤ। ਫਸਲ ਐਤਕੀਂ ਖਰਾਬ ਹੋ ਗਈ ਜੀ।
ये साल बारिश बहुत ज़्यादा ना सर, बारिश हो, पानी ज़्यादा गिरा है, ये सब घास नहीं है फसल।
ਜਿਹੜਾ ਉਹ ਜ਼ਿਆਦਾ ਪਾਣੀ ਖੜਾ, ਉੱਥੇ ਵੀ ਸਾਰੀ ਫਸਲ ਸੀ।
हाँ।
ਉਹ ਟੋਬਾ ਜਿਹਾ, ਜਿਵੇਂ ਆਪਣੇ ਟੋਬਾ ਕਹਿੰਦੇ ਨੇ।
ਹਾਂ।
ਇਹ ਟੋਆ ਕਹਿੰਦੇ ਨੇ, ਨਾਲਾ ਕਹਿੰਦੇ ਨੇ।
ये साल कमी से छोटा छोटा सुपारी बड़ा नहीं।
ਠੀਕ ਹੈ, ਹੁਣ ਇੱਥੇ ਕੀ, ਸਾਡੇ ਤਾਂ ਇਹਨੂੰ ਹਰਾਰ ਕਹਿੰਦੇ ਆ, ਤੇ ਕੀ ਰੇਟ ਚੱਲਦਾ ਇੱਥੇ ਹੁਣ ਤੁਹਾਡਾ?
कुंटल हो।
ਕੁਇੰਟਲ ਨੂੰ?
6, 6,500 कुंटल।
ਤੇ ਕਿੱਲੇ ਚੋਂ ਕਿੰਨੀ ਨਿਕਲ ਜਾਂਦੀ ਹੈ?
एक अच्छा रहे तो 5-6 थैला निकलता कुंटल, 5-6 कुंटल 1 एकड़ में।
ਠੀਕ ਆ।
10 तक भी निकालते।
ਹੁਣ ਤੁਸੀਂ ਇਹ ਤੋਂ ਬਾਅਦ, ਕਟਾਈ ਤੋਂ ਬਾਅਦ ਹੁਣ ਕਿਹੜੀ ਫਸਲ ਲਾਓਗੇ?
नहीं, अब इसके बाद जून में पैरते।
ਜੂਨ। ਹੁਣ ਕੁਛ ਨਹੀਂ ਲੱਗਣਾ, ਹੁਣ ਵਿਹਲਾ ਪਿਆ ਰਹਿਣਾ ਵਾਹਣ।
हाँ, खुला छोड़। जून।
ਜੂਨ ਚ ਫਿਰ ਪ੍ਰਧਾਨ ਬਣਾ ਕਿੰਨੇ ਮਹੀਨੇ ਚ?
मूंग डालते हैं, मूंग और मूंग ये जून में पैरे सो है।
ਆ ਇਹਨਾਂ ਥੱਲੇ ਵੀ ਕਾਫੀ ਪੱਥਰ ਹੀ ਆ।
250 ਕਿਲੋਮੀਟਰ ਅੱਗੇ ਤੋਂ ਆਇਆ ਸੀ ਪੱਥਰ, ਐਂ ਜਿਵੇਂ ਆਪਣੀ ਕੱਟ ਕੇ ਨੀ ਲਾ ਦਿੰਦੇ ਚੁਣ ਕੇ, ਐਂ ਥੱਲੋਂ ਧਰਤੀ ਚੋਂ ਹੀ ਨਿਕਲ ਰਹੇ ਨੇਗੇ।
ਅੱਛਾ।
ਹਾਂ, ਟੋਏ ਬਣਾਏ ਹੋਏ ਨੇ ਬਹੁਤ ਵੱਡੇ ਵੱਡੇ।
ਇੱਥੇ ਜਿਵੇਂ ਹੁਣ ਆਹ ਹੀਰਾ ਕੰਬਾਈਨ ਦਾ ਇਹ ਡਿਪਾਰਟਮੈਂਟ ਆ ਤੁਹਾਡਾ ਸਾਰਾ ਇਹ, ਹੋਰ ਵੀ ਕੰਬਾਈਨਾਂ ਛੱਡੀਆਂ ਕਿ?
ਨਹੀਂ, ਹੀਰਾ ਵਾਲੇ ਦੀਆਂ ਆਪਦੀਆਂ ਮਸ਼ੀਨਾਂ ਵਾ?
ਹਾਂ ਜੀ, ਹਾਂ।
ਕਿੱਥੇ ਡੰਪ ਇਹਨਾਂ ਦਾ ਮੇਨ, ਕਿੱਥੇ ਖੜਦੇ ਹੋ?
ਕਿੱਥੇ ਖੜਦੇ ਆ ਫਿਰ ਤੁਸੀਂ? ਅੱਡੋ ਅੱਡ ਏਰੀਏ 'ਚ ਖੜਦੇ ਹੋ?
ਅੱਡੋ ਅੱਡ ਚੱਲ ਰਹੀਆਂ ਨੇ ਬਸ। ਜਿਵੇਂ ਹੁਣ ਸੀਜ਼ਨ ਨਿਬੜੂਗਾ, 5-7 ਮਹੀਨਾ ਪੰਜ ਸੱਤ ਕਿਤੇ ਖੜ੍ਹਾ ਤੀਆਂ, ਐਂ ਕਰਦੇ ਆ।
ਫਿਰ ਇਕੱਠੀਆਂ ਕਰ ਦੇਣਗੇ।
ਕਿਤੇ ਚਾਰ ਖੜ੍ਹਾ ਤੀਆਂ, ਕਿਤੇ ਦੋ ਖੜ੍ਹਾ ਤੀਆਂ, ਜਾਣ ਪਹਿਚਾਣ ਦੇ ਬੰਦੇ ਰਹਿੰਦੇ ਨੇ ਬਥੇਰੇ। ਹਾਂ, ਹਾਂ।
ਹਾਂਜੀ, ਰੀਲ ਦੇ ਚੱਕਰ ਵਧਾਏ ਹੋਏ ਹਨ ਇਹਨਾਂ ਦੇ।
ਹਾਂ, ਵਧਾਏ ਹੋਏ ਆ, ਫਿਰ ਛੇਤੀ ਖਿੱਚ ਲੈਂਦਾ।
ਆਹੋ।
ਕਿਉਂਕਿ ਤੋਰਾ ਬਾਹਲਾ ਨਾ, ਤੋਰਾ ਬਾਹਲਾ ਲੈਂਦੀ।
ਤੋਰਾ ਤਾਂ ਫਿਰ ਭਜਾਣੀ ਪੈਂਦੀ।